ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। 7 ਜੁਲਾਈ ਤੱਕ ਦੀ ਆਪਾਂ ਗੱਲ ਕਰਨੀ ਹੈ, ਯਾਨੀ ਕਿ ਜੁਲਾਈ ਦੇ ਪਹਿਲੇ ਹਫ਼ਤੇ ਦੇ ਅਖੀਰਲੇ ਦਿਨ ਤੱਕ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਮੌਨਸੂਨ ਦੀ ਕੀ ਕੰਡੀਸ਼ਨ ਬਣੇਗੀ ਆਉਂਦੇ ਦਿਨਾਂ ਦੇ ਵਿੱਚ ਤੇ ਮੀਂਹਾਂ ਦੇ ਕਿੰਨੇ ਕੁ ਆਸਾਰ ਬਣਨਗੇ। ਇਸ ਵੇਲੇ ਦੀਆਂ ਲਾਈਵ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ ਜੀ। ਅੱਜ ਸਵੇਰ ਤੋਂ ਜਿਹੜਾ ਆ, ਵੈਸੇ ਤਾਂ ਬੀਤੀ ਅੱਧੀ ਰਾਤ ਤੋਂ ਬਾਅਦ ਜਿਹੜੀ ਆ ਕਿਤੇ ਕਿਤੇ ਮੀਂਹ ਲੱਗਣੇ ਸ਼ੁਰੂ ਹੋ ਚੁੱਕੇ ਸੀ। ਅੱਜ ਤੜਕੇ ਸਵੇਰੇ ਜਿਹੜੇ ਆ ਮਾਝਾ ਖੇਤਰ ਦੇ ਕੁਛ ਖੇਤਰ ਤੇ ਦੁਆਬਾ ਤੇ ਮਾਲਵੇ ਦੇ ਲਗਭਗ ਪੱਛਮੀ ਜ਼ਿਲ੍ਹਿਆਂ ਨੂੰ ਛੱਡ ਦਈਏ ਤਿੰਨ ਚਾਰ ਜ਼ਿਲ੍ਹਿਆਂ ਨੂੰ, ਤੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਅੱਜ ਦਰਜ ਹੋਏ ਨੇ, ਕਿਤੇ ਹਲਕੇ, ਕਿਤੇ ਦਰਮਿਆਨੇ ਤੇ ਕਿਤੇ ਕਿਤੇ ਤਗੜੀ ਝੱਟ ਵੀ ਜਿਹੜੀ ਮੀਂਹਾਂ ਦੀ ਵੇਖਣ ਨੂੰ ਮਿਲੀ। ਸੋ ਇਸ ਵੇਲੇ ਲਗਭਗ ਆਥਣ ਦੇ ਕਹਿ ਲਈਏ ਕਿ 5:45 ਵੱਜਣ ਜਾ ਰਹੇ ਆ। 1 ਜੁਲਾਈ ਦਾ ਦਿਨ ਲੰਘ ਚੁੱਕਿਆ, ਦਿਨ ਦੇ ਅਖੀਰਲੇ ਪੜਾਅ 'ਤੇ ਹਾਂ ਆਪਾਂ, ਅਤੇ ਇਸ ਵੇਲੇ ਮੌਸਮ ਸਾਫ਼ ਹੋਣਾ ਸ਼ੁਰੂ ਹੋ ਚੁੱਕਿਆ ਪੰਜਾਬ ਦੇ ਬਹੁਤੀਆਂ ਥਾਵਾਂ ਦੇ ਉੱਤੇ। ਜਿੱਥੇ ਕਿਤੇ ਹਲਕੀ ਮਾੜੀ ਮੋਟੀ ਬੱਦਲਵਾਈ ਬਣੀ ਵੀ ਹੋਈ ਹੈ, ਉੱਥੇ ਵੀ ਹੁਣ ਮੀਂਹ ਦੀ ਉਮੀਦ ਘੱਟ ਹੈ। ਜਿਵੇਂ ਕਿ ਤੁਹਾਨੂੰ ਸਵੇਰ ਦੀ ਵੀਡੀਓ ਦੇ ਵਿੱਚ ਦੱਸਤਾ ਸੀ, ਜਿਹੜੀ ਮੌਨਸੂਨ ਟਰਫ ਬਣੀ ਹੋਈ ਸੀ ਪੰਜਾਬ ਹਰਿਆਣੇ ਦੇ ਉੱਤੇ, ਯਾਨੀ ਕਿ ਜਿਹੜੀ ਬੰਗਾਲ ਅਤੇ ਅਰਬ ਸਾਗਰ ਤੋਂ ਸਿੱਧੀਆਂ ਆਉਂਦੀਆਂ ਹਵਾਵਾਂ, ਜਿਹੜੀਆਂ ਮੌਨਸੂਨ ਦੀਆਂ ਵੈਸਟਰਨ ਜੈਟ ਜਿਹੜੀਆਂ ਹਵਾਵਾਂ ਉਹ ਸਿੱਧਾ ਕੂਚ ਕਰ ਰਹੀਆਂ ਸੀ ਪੰਜਾਬ ਹਰਿਆਣੇ ਵੱਲ, ਉਹ ਹੁਣ ਜਿਹੜੀ ਮੌਨਸੂਨ ਟਰਫ ਹੈ ਉਹ ਹੁਣ ਹੇਠਾਂ ਖਿਸਕ ਚੁੱਕੀ ਹੈ। ਸਿੱਧੇ ਸ਼ਬਦਾਂ ਦੇ ਵਿੱਚ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਨਕਸ਼ੇ ਦੇ ਵਿੱਚ ਜਿੱਥੇ ਤੁਹਾਨੂੰ ਪੰਜਾਬ ਨਜ਼ਰ ਆ ਰਿਹਾ, ਤੁਹਾਨੂੰ ਲਾਲ ਘੇਰਾ ਲਾ ਦਿੰਦੇ ਹਾਂ। ਸੋ ਇਸ ਡਾਇਰੈਕਸ਼ਨ ਤੋਂ ਆਉਂਦੀਆਂ ਹਵਾਵਾਂ ਜਿਹੜੀਆਂ ਇੱਥੇ ਜਿਹੜੀਆਂ ਇੱਕ ਟਰਫ ਬਣਿਆ ਹੋਇਆ ਸੀ ਪੰਜਾਬ, ਹਰਿਆਣਾ, ਰਾਜਸਥਾਨ ਦੇ ਉੱਤਰੀ ਭਾਗ, ਹਿਮਾਚਲ, ਉੱਤਰਾਖੰਡ, ਇਹਨਾਂ ਖੇਤਰਾਂ ਦੇ ਵਿੱਚ, ਇਹਨਾਂ ਸੂਬਿਆਂ ਦੇ ਵਿੱਚ। ਅਤੇ ਹੁਣ ਜਿਹੜੀ ਟਰਫ ਹੈ, ਸੋ ਇਹ ਜਿਹੜੀ ਟਰਫ ਹੈ ਜੀ ਮੌਨਸੂਨ ਦੀ, ਇਹ ਹੁਣ ਖਿਸਕ ਚੁੱਕੀ ਆ ਹੇਠਾਂ। ਹੇਠਾਂ ਮਤਲਬ ਆਉਂਦੇ 24-36 ਘੰਟਿਆਂ ਦੇ ਵਿੱਚ ਮੱਧ ਪ੍ਰਦੇਸ਼ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦਰਜ ਹੋਣਗੇ, ਰਾਜਸਥਾਨ ਦੇ ਦੱਖਣ ਪੂਰਬੀ ਖੇਤਰਾਂ ਦੇ ਵਿੱਚ ਮੀਂਹ ਦਰਜ ਹੋਣਗੇ ਔਰ ਬਿਹਾਰ, ਝਾਰਖੰਡ ਇਹਨਾਂ ਸੂਬਿਆਂ ਦੇ ਵਿੱਚ ਮੀਂਹ ਜਿਹੜੇ ਆ ਦੇਖਣ ਨੂੰ ਮਿਲਣਗੇ ਆਉਂਦੇ ਦਿਨਾਂ ਦੇ ਵਿੱਚ। ਉੱਤਰ ਭਾਰਤ ਦੇ ਵਿੱਚ ਮੀਂਹਾਂ ਦੇ ਵਿੱਚ ਆਏਗੀ ਕਮੀ, ਭਾਵੇਂ ਉਹ ਰਾਜਸਥਾਨ ਦੇ ਖੇਤਰ ਨੇ, ਭਾਵੇਂ ਹਰਿਆਣਾ ਦੇ ਖੇਤਰ ਨੇ, ਦਿੱਲੀ, ਗੁਰੂਗ੍ਰਾਮ, ਨੋਇਡਾ ਦੇ ਖੇਤਰ ਨੇ, ਯੂਪੀ ਦੇ ਉੱਤਰ ਅਤੇ ਪੱਛਮੀ ਭਾਗ, ਇਹਨਾਂ ਭਾਗਾਂ ਦੇ ਵਿੱਚ, ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਅਤੇ ਜੰਮੂ ਅਤੇ ਹਿਮਾਚਲ ਅਤੇ ਉੱਤਰਾਖੰਡ ਦੇ ਵਿੱਚ। ਉੱਤਰਾਖੰਡ, ਹਿਮਾਚਲ ਦੇ ਵਿੱਚ ਹੋ ਸਕਦਾ ਕਿਤੇ ਕਿਤੇ ਗਰਜ ਲਿਸ਼ਕ ਵਾਲਾ ਬੱਦਲ ਬਣ ਜੇ ਅਤੇ ਬਾਕੀ ਮੈਦਾਨਾਂ ਦੇ ਵਿੱਚ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਅਗਲੇ 72 ਘੰਟੇ ਯਾਨੀ ਕਿ 3 ਦਿਨਾਂ ਦੇ ਦੌਰਾਨ ਸਾਫ਼ ਰਹੇਗਾ ਜੀ। ਸੋ ਇਹ ਮੀਂਹਾਂ ਦੇ ਵਿੱਚ ਕਮੀ ਇਹ ਟੈਂਪਰੇਰੀ ਹੋਏਗੀ, ਕਿਉਂਕਿ 6 ਤਰੀਕ ਤੋਂ ਫਿਰ ਤੋਂ ਜਿਹੜੀ ਮੌਨਸੂਨ ਟਰਫ ਹੇਠਾਂ ਖਿਸਕਣੀ ਹੈ, ਉਹ ਫਿਰ ਤੋਂ ਇੱਕ ਵਾਰ ਕੂਚ ਕਰੇਗੀ ਉੱਤੇ ਉੱਤਰ ਭਾਰਤ ਵੱਲ ਅਤੇ ਪੰਜਾਬ ਹਰਿਆਣਾ ਦੇ ਵਿੱਚ 6 ਤਰੀਕ ਤੋਂ ਫਿਰ ਤੋਂ ਮੀਂਹਾਂ ਦੀ ਵਾਪਸੀ ਜਿਹੜੀ ਆ ਵੱਡੇ ਪੱਧਰ 'ਤੇ ਹੋਏਗੀ। ਇੱਕ ਵਾਰ ਫਿਰ ਤੋਂ ਮੀਂਹ ਝੱਖੜ ਦਾ ਐਲਾਨ ਜਿਹੜਾ ਹੋ ਸਕਦਾ 6, 7, 8, 9 ਇਹਨਾਂ ਦਿਨਾਂ ਦੇ ਵਿੱਚ ਤਗੜੇ ਮੀਂਹ ਜਿਹੜੇ ਆ ਇਹਨਾਂ ਦਿਨਾਂ ਦੇ ਵਿੱਚ ਵੇਖਣ ਨੂੰ ਮਿਲ ਸਕਦੇ ਨੇ। ਪੰਜਾਬ, ਹਰਿਆਣਾ, ਰਾਜਸਥਾਨ ਦੇ ਉੱਤਰੀ ਭਾਗ, ਰਾਜਸਥਾਨ ਦੇ ਬਹੁਤੇ ਭਾਗਾਂ ਦੇ ਵਿੱਚ ਅਤੇ ਹਿਮਾਚਲ, ਉੱਤਰਾਖੰਡ ਦੇ ਵਿੱਚ ਵੱਡੇ ਲੈਵਲ 'ਤੇ ਮੀਂਹ ਜਿਹੜੇ ਆ ਦਰਜ ਹੋ ਸਕਦੇ ਨੇ। ਸੋ ਇਹ ਕਹਾਣੀ ਹੈ ਜੀ 7 ਤਰੀਕ ਤੱਕ ਦੀ। ਹਾਲਾਂਕਿ ਜਿਹੜੇ ਅਗਲੇ 72 ਘੰਟੇ ਨੇ, ਮੌਸਮ ਕਿਤੇ ਕਿਤੇ ਗਰਜ ਲਿਸ਼ਕ ਵਾਲਾ ਬੱਦਲ ਬਣ ਸਕਦਾ, ਇਹ ਤੋਂ ਆਪਾਂ ਇਨਕਾਰ ਨਹੀਂ ਕਰ ਸਕਦੇ, ਪਰ ਉਹ ਲਿਮਟਿਡ ਕਾਰਵਾਈਆਂ ਕਰੇਗਾ। ਮੰਨ ਲਓ ਮਾਝੇ ਦੇ ਵਿੱਚ ਬਣਦਾ ਅਤੇ ਉਹ ਕੁਛ ਦੋ ਚਾਰ ਜ਼ਿਲ੍ਹਿਆਂ ਨੂੰ ਕਵਰ ਕਰੇਗਾ, ਦੁਆਬੇ ਦੇ ਵਿੱਚ ਬਣਦਾ ਅਤੇ ਉੱਥੇ ਵੀ ਦੋ ਤਿੰਨ ਜ਼ਿਲ੍ਹਿਆਂ ਨੂੰ ਕਵਰ ਕਰੇਗਾ। ਵੱਡੇ ਲੈਵਲ 'ਤੇ ਮੀਂਹ ਝੱਖੜ ਦੇ ਆਸਾਰ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ ਅਗਲੇ 72 ਘੰਟੇ ਦੇ ਦੌਰਾਨ ਨਹੀਂ ਹੈ ਜੀ। ਸਿੱਧਾ ਤੁਹਾਨੂੰ ਇੱਕ ਵਾਰ ਅੰਕੜਿਆਂ 'ਤੇ ਲੈ ਕੇ ਚੱਲਦੇ ਹਾਂ, ਜੋ ਅੱਜ ਰਿਪੋਰਟ ਜਾਰੀ ਕੀਤੀ ਆ ਮੌਸਮ ਵਿਭਾਗ ਨੇ। ਮੀਂਹਾਂ ਦੇ ਵਿੱਚ ਕਮੀ ਹੈ, ਇੱਥੇ ਤੁਸੀਂ ਦੇਖ ਵੀ ਸਕਦੇ ਆ। ਸਿੱਧਾ ਤੁਹਾਨੂੰ ਸਪਸ਼ਟ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅੱਜ ਦੇ ਲਈ ਅਲਰਟ ਜਾਰੀ ਕੀਤੇ ਗਏ ਨੇ ਗਰਜ ਲਿਸ਼ਕ ਦੇ ਨਾਲ ਮੀਂਹ ਦੇ, ਪਰ ਹੁਣ ਮੀਂਹ ਨਹੀਂ ਲੱਗਣਗੇ। ਇੱਥੇ ਜਿਹੜੀ ਹੈ ਤਸਵੀਰ ਸਾਫ਼ ਹੁੰਦੀ ਜਾ ਰਹੀ ਹੈ। ਹਾਲਾਂਕਿ ਕੁਝ ਖੇਤਰਾਂ ਦੇ ਵਿੱਚ ਹੋ ਸਕਦਾ ਕੱਲ੍ਹ ਤੜਕੇ ਸਵੇਰੇ ਮੁੜ ਤੋਂ ਬੱਦਲ ਬਣੇ, ਪਰ ਉਹ ਲਿਮਟਿਡ ਕਾਰਵਾਈਆਂ ਹੋਣਗੀਆਂ, ਇੱਕ ਦੋ ਜ਼ਿਲ੍ਹਿਆਂ ਤੱਕ ਸੀਮਿਤ ਰਹਿਣਗੀਆਂ। ਕੱਲ੍ਹ ਨੂੰ ਵੀ ਕੁਝ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਗਰਜ ਲਿਸ਼ਕ ਵਾਲਾ ਬੱਦਲ ਬਣ ਜੇ, ਇਹ ਤੋਂ ਇਨਕਾਰ ਨਹੀਂ। 3 ਅਤੇ 4 ਤਰੀਕ ਨੂੰ ਬਿਲਕੁਲ ਬੱਦਲ ਨਹੀਂ ਬਣਨਾ, ਮੌਸਮ ਸਾਫ਼ ਰਹਿੰਦਾ ਜਾ ਰਿਹਾ। 5 ਤਰੀਕ ਤੋਂ ਮੌਨਸੂਨ ਟਰਫ ਇੱਕ ਵਾਰ ਫਿਰ ਤੋਂ ਜਿਹੜੀ ਕੂਚ ਕਰਨੀ ਸ਼ੁਰੂ ਕਰੇਗੀ ਉੱਤੇ ਨੂੰ, ਅਤੇ 5 ਤਰੀਕ ਨੂੰ ਕਿਤੇ ਨਾ ਕਿਤੇ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਜਿਹੜੇ ਅਲਰਟ ਨੇ। ਉਸ ਤੋਂ ਬਾਅਦ 6 ਤਰੀਕ ਨੂੰ ਫਿਰ ਤੋਂ ਇੱਕ ਵਾਰ heavy to very heavy rain, ਯਾਨੀ ਕਿ ਭਾਰੀ ਤੋਂ ਅਤੀ ਭਾਰੀ ਮੀਂਹ ਪੰਜਾਬ ਤੇ ਹਰਿਆਣਾ ਦੇ ਵਿੱਚ ਵਾਪਸੀ ਕਰਨਗੇ 6 ਤਰੀਕ ਤੋਂ। ਇੱਥੇ ਤੁਸੀਂ ਦੇਖ ਵੀ ਸਕਦੇ ਆ, ਭਾਰੀ ਮੀਂਹ ਦੇ ਅਲਰਟ ਹੈ ਜਿਹੜੇ ਉਹ 6 ਤਰੀਕ ਤੋਂ ਜਾਰੀ ਕਰ ਦਿੱਤੇ ਗਏ ਨੇ ਜੀ। ਸੋ ਉਮੀਦ ਹੈ ਤੁਹਾਨੂੰ ਸਾਰੀ ਗੱਲਬਾਤ ਸਮਝ ਆ ਗਈ ਹੋਏਗੀ, ਅਤੇ ਆਉਂਦੇ ਦਿਨਾਂ ਦੇ ਵਿੱਚ ਜੇਕਰ ਤੁਹਾਡੇ ਕੋਈ ਕੰਮ ਉਲੀਕੇ ਹੋਏ ਨੇ, ਤੁਹਾਡਾ ਕੋਈ ਫੰਕਸ਼ਨ ਉਲੀਕਿਆ ਹੋਇਆ, ਤੇ ਇਹਨਾਂ 3 ਦਿਨਾਂ ਦੇ ਵਿੱਚ ਤੁਸੀਂ ਕਰ ਸਕਦੇ ਆ। ਉਸ ਤੋਂ ਬਾਅਦ ਫਿਲਹਾਲ ਤੁਸੀਂ ਆਪਣਾ ਪ੍ਰੋਗਰਾਮ ਉਸ ਢੰਗ ਨਾਲ ਉਲੀਕ ਸਕਦੇ ਆ। ਧੰਨਵਾਦ ਜੀ, ਸ਼ੁਕਰੀਆ।